ਫਤਿਹ fateh shergill। ਅੱਜ ਦੇ ਇਸ ਐਪੀਸੋਡ ਵਿੱਚ ਅੱਜ ਆਪਾਂ ਗੱਲ ਕਰਾਂਗੇ fateh shergill ਬਾਰੇ। ਜਦ ਅਸੀਂ fateh shergill ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਵਿੱਚ ਪਹੁੰਚੇ ਤਾਂ ਫਤਿਹ ਬਾਰੇ ਬਹੁਤ ਕੁਝ ਜਾਣਨ ਦਾ ਮੌਕਾ ਮਿਲਿਆ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਾਣਿਆ ਫਤਿਹ ਬਾਰੇ। ਉਹ ਕਰਦੇ ਆ ਗੱਲਬਾਤ ਪਿੰਡ ਦੇ ਲੋਕਾਂ ਦੇ ਨਾਲ, ਕੀ ਕਹਿੰਦੇ ਨੇ ਫਤਿਹ ਬਾਰੇ, ਤੁਸੀਂ ਵੀ ਸੁਣੋ।
ਬਈ ਆ ਕੌਣ ਆ, ਜਾਣਦੇ ਹੋ?
ਇਹ ਤਾਂ ਬਾਈ ਸਾਡੇ ਪਿੰਡ ਦਾ fateh shergill ਆ। ਆਹ ਸਾਡਾ ਗਵਾਂਢੀ ਆ ਜਮਾਂ, ਮੇਰਾ ਵੱਡਾ ਬਾਈ।
ਕੀ ਗੱਲ ਆ, ਐਵੇਂ ਤਾਂ
ਜਮਾ ਪੱਕੀ ਗੱਲ ਆ।
ਅੱਛਾ, ਪਰ ਚੰਗੀ ਤਰ੍ਹਾਂ ਫੋਟੋ ਵੇਖ।
ਨਹੀਂ ਨਹੀਂ, ਮੈਨੂੰ ਪਤਾ।
fateh shergill ਹੀ ਆ। ਠੀਕ ਆ।
ਹਾਂਜੀ ਹਾਂਜੀ, ਜਾਣਦੇ।
ਕਿੱਦਾਂ ਦਾ ਬੰਦਾ ਬਾਈ?
ਵਧੀਆ ਵੀਰੇ, ਬਹੁਤ ਗੁੱਡ ਬੰਦਾ।
ਬਹੁਤ ਗੁੱਡ ਬੰਦਾ।
ਬਹੁਤ ਵਧੀਆ ਨੇਚਰ ਆ ਉਹਦਾ।
ਮਾਮਾ ਜੀ ਮਾਮਾ ਜੀ ਕਰਦੇ।
ਠੀਕ ਆ। ਫਤਿਹ ਜਦੋਂ ਕਿਤੇ ਆਉਂਦਾ ਹੁਣ ਮੁਹਾਲੀ ਤੋਂ ਗੇੜਾ ਗੂੜਾ ਮਾਰਦਾ, ਮਿਲ ਕੇ ਜਾਂਦਾ?
ਮਿਲਦਾ ਜੀ, ਸਾਰੇ ਇੱਥੇ ਜਾਂਦਾ ਵਿਹੜੇ 'ਚ ਮਿਲ ਕੇ ਸਾਰੇ ਮਿਲ ਕੇ।
ਸਾਰੇ ਜਾ ਕੇ ਆਉਂਦਾ। ਠੀਕ ਆ। ਨਾਲ ਫਿਰ ਉਹ ਕਲਾਕਾਰ ਹੀ ਟੌਰ ਜੀ ਦਿਖਾਉਂਦਾ ਕਿ ਆਮ ਹੀ ਆਮ ਹੀ ਨਹੀਂ ਕਰਦਾ?
ਨਾ ਨਾ, ਬਾਹਲੀ ਨਹੀਂ ਉਹ ਕਰਦਾ, ਐ ਨਹੀਂ ਕਰਦਾ। ਨਾ, ਨਾ।
ਜਮਾਂ ਸਿੰਪਲ ਹੁੰਦਾ।
ਹਾਂ ਜੀ, ਬਸ।
ਬਾਜ਼ ਨਹੀਂ ਆਉਂਦਾ ਤੂੰ ਚੰਨਾ ਬੜਾ ਬਦਮਾਸ਼ ਏਂ, ਬੇ ਤਾਈਓ ਬਚ ਜਾਣਾ ਏ ਜੱਟੀ ਨੂੰ ਬਾਹਲਾ ਖਾਸ ਏਂ। ਕਰ ਲੀਆਂ ਬਹੁਤ ਮਨਮਾਨੀਆਂ, ਤੂੰ ਜਾਨਾ ਹੱਥਾਂ ਚੋਂ ਨਿਕਲਦਾ ਮੇਰੇ।
ਟਲਦਾ ਨੀ ਕਰਨੋਂ ਸ਼ੈਤਾਨੀਆਂ ਵੇ।
ਕੰਨ ਖਿੱਚਣੇ ਪੈਣਗੇ ਤੇਰੇ।
ਪਾਰਟੀ ਗਾਣਾ ਸੀਗਾ ਜੀ ਉਹ।
ਤੇਰੀ ਹਾਂ ਦੀ ਖੁਸ਼ੀ ਚ ਕੀਤੀ ਪਾਰਟੀ ਨੇ ਹਾਲੇ ਤੀਕ ਚੱਲੀ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਭਾਜੀ।
ਠੀਕ ਆ, ਸੁਣਾ ਸਕਦੇ ਹੋ ਥੋੜਾ ਬਹੁਤਾ?
ਅਹ ਭਾਜੀ ਇੰਨਾ ਬਹੁਤ ਯਾਦ
ਕੁਝ ਵੀ ਮਾੜਾ ਜਿਹਾ ਗੁਣਗੁਣਾ ਕੇ।
ਬਸ ਇੰਨਾ ਕੁ ਟੱਪਾ ਹੀ ਯਾਦ ਆਈ, ਤੇਰੀ ਹਾਂ ਦੀ ਖੁਸ਼ੀ 'ਚ ਕੀਤੀ ਪਾਰਟੀ ਹਾਲੇ ਤੱਕ ਚੱਲੀ ਜਾਂਦੀ।
ਚੱਲੀ ਆ।
ਤੇਰੀ ਹਾਂ ਦੀ ਖੁਸ਼ੀ ਚ ਕੀਤੀ ਪਾਰਟੀ ਨੀ ਹਾਲੇ ਤੱਕ
ਚੱਲੀ ਜਾਂਦੀ ਆ।
ਮੁੱਛ ਦਾ ਰੋਹਬ ਆ ਬਿੱਲੋ ਗੱਭਰੂ ਦਾ ਖੌਫ ਨੀ, ਚੱਲੀ ਹੋਈ ਦਨਾਲੀ ਹੈ ਨੀ ਮੁੰਡਾ ਭਰੀ ਤੋਪ ਆ। ਆਲਵੇਜ ਤੂੰਬੀ ਵਾਲੇ ਵੱਜਦੇ ਡਿਫੈਂਡਰ ਚ, ਕਦੇ ਕਦੇ ਵਿਜਦਾ ਸੁਣੀਦਾ ਹਿੱਪ ਹੌਪ ਆ। ਨੀ ਡੱਬ ਨਾਲ ਮਿਰਜਾ ਪਵਾਉਂਦਾ ਬਿੱਲੋ ਗਿੜਦਾ, ਨੀ ਮੈਚ ਪੈਂਦੇ ਫਸਵੇਂ ਜਿਵੇਂ ਐ ਕੱਪ ਦੜਬਾ।
ਹੂੰ।
ਕੌੜੀ ਜੀਭ ਤੜਕੇ ਕਰੀਦੀ ਪਹਿਲੇ ਪੈਰ ਨੀ, ਮਿੱਠੀ ਗੁਲਕੰਦ ਤੋਂ ਮੁੰਡਾ ਏ ਨਿਰੀ ਜ਼ਹਿਰ ਨੀ। ਨੀ ਜੱਟ ਦੀ ਸਹੇਲੀ ਇੱਕ ਪੱਕੀ ਬੀਕਾਨੇਰ ਤੋਂ, ਰੰਗ ਦੀ ਏ ਕਾਲੀ ਪਰ ਤੋਹਫਾ ਨਿਰਾ ਲਹਿਰ ਤੋਂ। ਰੱਖਿਆ ਬੁਲਟ ਜਿਹੜਾ ਤਾਇਆ ਏ ਰਾਜਦੂਤ ਦਾ, ਨੀ ਵੈਰੀ ਜੀ ਨੂੰ ਆਖਦੇ ਝੋਟਾ ਨੀ ਜਮਦੂਤ ਦਾ।
ਕਦੇ ਮਿਲੇ ਹੋ?
ਬਈ ਸਾਡਾ ਫਰੈਂਡ ਆ ਯਾਰ।
ਅੱਛਾ।
ਹਾਂਜੀ।
ਠੀਕ ਹੈ।
ਮਿਲਦੇ ਜੁਲਦੇ ਵਧੀਆ ਰਹਿੰਦੇ, ਚੰਡੀਗੜ੍ਹ ਵੀ ਮਿਲੇ। ਹਾਂਜੀ।
ਚੰਗੇ ਸੁਭਾਅ ਦਾ?
ਹਾਂ, ਬਹੁਤ ਵਧੀਆ ਸੁਭਾਅ, ਨੇਚਰ ਘੈਂਟ
ਠੀਕ ਹੈ। ਕਿਵੇਂ ਬਾਈ ਤੁਸੀਂ?
ਮੈਂ ਬ੍ਰਦਰ ਨਾਲ ਹੀ ਰਹਿੰਦੇ ਉੱਥੇ ਹੁਣ ਤਾਂ।
ਚੰਡੀਗੜ੍ਹ?
ਹੋਰਾਂ ਲਈ ਹੋਵੇਂਗਾ ਫਤਿਹ ਛੰਨਾ ਵਾਲਿਆ, ਤੂੰ ਮੇਰਾ ਫੱਤੂ ਹੀ ਰਵੇਂਗਾ ਇੰਨੀ ਜਾਣ ਲੈ।
ਪਿਆਰ ਕਰਦੀਆਂ ਜਾਂ ਦਿਖਾਵੇ ਕਰਦੀਆਂ, ਪਾ ਕੇ ਅੱਖਾਂ ਵਿੱਚ ਅੱਖਾਂ ਤੂੰ ਪਛਾਣ ਲੈ। ਪਿਆਰ ਕਰਦੀਆਂ ਜਾਂ ਦਿਖਾਵੇ ਕਰਦੀਆਂ, ਪਾ ਕੇ ਅੱਖਾਂ ਵਿੱਚ ਅੱਖਾਂ ਤੂੰ ਪਛਾਣ ਲੈ।
ਲੱਭਦਾ ਸੀ ਮੇਰੇ ਵਿੱਚ ਖਾਮੀਆਂ ਵੇ, ਤੂੰ ਤਾਂ ਪੜਦਾ ਰਹਿਣਾ ਏ ਨਿੱਤ ਚਿਹਰੇ।
ਟਲਦਾ ਨਹੀਂ ਕਰਨੋਂ ਸ਼ੈਤਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ।
ਠੀਕ ਹੈ।
ਹਾਂ, ਬਾਕੀ ਮੌਜੂਦਾ ਮੈਂ ਮੈਂਬਰ ਵੀ ਹਾਂ।
ਅੱਛਾ, ਜੇ ਜੇ ਮੌਜੂਦਾ ਮੈਂਬਰ ਹੋ ਪੰਚਾਇਤ ਮੈਂਬਰ ਹੋ।
ਹਾਂਜੀ ਹਾਂਜੀ, ਮੇਰੀ ਮਾਤਾ ਜੀ ਮੈਂਬਰ ਨੇ, ਫਿਰ ਉਹਨਾਂ ਕਰਕੇ ਵੀ ਮੈਂਬਰੀ ਮੈਂ ਹੀ ਕਰਦਾ ਜੀ।
ਠੀਕ ਹੈ। ਮੈਂਬਰ ਸਾਹਿਬ ਮੈਂਬਰ ਸਾਹਿਬ ਹੁੰਦੀ ਆ।
ਆ ਮਾੜੀ ਮੋਟੀ ਹੋ ਜਾਂਦੀ ਹੈ ਪਰ
ਪਿੰਡਾਂ ਦੇ ਜਾਏ ਆ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਪਿੰਡਾਂ ਦੇ ਜਾਏ ਪ੍ਰੋਗਰਾਮ ਲੈ ਕੇ ਅੱਜ ਪਹੁੰਚ ਗਏ ਹਾਂ ਛੰਨਾ ਗੁਲਾਬ ਸਿੰਘ ਵਾਲਾ ਵਿਖੇ, ਜਿੱਥੋਂ ਦਾ ਉਹ ਸਿੰਗਰ ਹੈ ਜਿਹੜਾ ਆਂਦਾ ਫਤਿਹ ਨੂੰ ਫਤਿਹ ਫਤਿਹ ਕਹਿੰਦੀ ਸੀ, ਆ ਚੰਗੀ ਫਤਿਹ ਕਰਾ ਕੇ ਗਈ। ਬਿਲਕੁਲ fateh shergill ਦੇ ਪਿੰਡ ਤੇ ਜਾਣਦੇ ਹਾਂ ਅੱਜ fateh shergill ਦੀ ਜ਼ਿੰਦਗੀ ਬਾਰੇ ਤੇ ਉਹਨਾਂ ਦੇ ਪਿੰਡ ਵਾਲੇ ਲੋਕਾਂ ਤੋਂ ਕਿ ਕਿੱਦਾਂ ਦਾ ਇਨਸਾਨ fateh shergill। ਆਜੋ ਚੱਲਦੇ ਹਾਂ ਫਤਿਹ ਦੇ ਘਰ ਵੱਲ। ਕੀ ਹਾਲ ਚਾਲ ਹੈ ਜੀ, ਠੀਕ ਹੋ?
ਵਧੀਆ ਵਧੀਆ।
ਪਿੰਡ ਕਿਹੜਾ ਬਈ ਇਹ?
ਛੰਨਾ ਗੁਲਾਬ ਸਿੰਘ ਵਾਲਾ।
ਅੱਛਾ, ਇੱਥੋਂ ਦਾ fateh shergill ਇਸੇ ਪਿੰਡ ਦਾ?
ਹਾਂਜੀ ਹਾਂਜੀ।
ਠੀਕ ਹੈ, ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ, ਜਾਣਦੇ।
ਕਿੱਦਾਂ ਦਾ ਬੰਦਾ ਬਾਈ?
ਵਧੀਆ ਵੀਰੇ, ਬਹੁਤ ਗੁੱਡ ਬੰਦਾ।
ਬਹੁਤ ਗੁੱਡ ਬੰਦਾ।
ਬਹੁਤ ਵਧੀਆ ਨੇਚਰ ਆ ਉਹਦਾ।
ਚੰਗ ਸਾਰਾ ਪਰਿਵਾਰ ਹੀ ਚੰਗਾ?
ਹਾਂਜੀ ਹਾਂਜੀ, ਸਾਰਾ ਪਰਿਵਾਰ।
ਕਿੱਦਾਂ ਦੀ ਫੈਮਿਲੀ ਚ ਉੱਠ ਕੇ ਵੀਰੇ ਉਹ ਸਿੰਗਰ ਬਣਿਆ?
ਫੈਮਿਲੀ ਵੀਰੇ, ਉਹਦਾ ਡੈਡੀ ਫੌਜੀ ਸੀਗਾ ਪਹਿਲਾਂ, ਰਿਟਾਇਰ ਫੌਜੀ ਆ।
ਅੱਛਾ। ਹੂੰ।
ਤੇ ਮਤਲਬ ਕਿ ਘਰੋਂ ਠੀਕ ਠਾਕ ਹੀ ਸੀਗਾ, ਕੋਈ ਬੜਾ ਮਤਲਬ ਗਰੀਬ ਪਰਿਵਾਰ ਹੀ ਸੀਗਾ।
ਠੀਕ ਹੈ। ਮਤਲਬ ਗਰੀਬ ਪਰਿਵਾਰ ਚ ਉੱਠ ਕੇ ਅੱਜ ਉਹ ਇਸ ਮੁਕਾਮ ਤੇ ਆ।
ਹਾਂਜੀ।
ਪਿੰਡ ਹੀ ਰਹਿੰਦਾ ਕਿ ਬਾਹਰ ਬੂਰ ਰਹਿੰਦੇ ਆ?
ਨਹੀਂ ਵੀਰੇ, ਹੁਣ ਤਾਂ ਪਤਾ ਨਹੀਂ ਯਾਰ ਪਿੰਡ ਆ ਕਿ ਨਹੀਂ।
ਠੀਕ ਹੈ।
ਹਾਂਜੀ, ਮੈਂ ਵੀ ਨਾ ਬਾਹਰ ਹੀ ਸੀਗਾ, ਕੱਲ੍ਹ ਹੀ ਆਇਆ ਗਾ।
ਓਕੇ। ਤੇ ਤੁਹਾਨੂੰ ਉਹਦਾ ਫਤਿਹ ਦਾ ਕਿਹੜਾ ਗੀਤ ਵਧੀਆ ਲੱਗਦਾ?
fateh shergill ਦਾ ਜੀ ਮੈਨੂੰ ਉਹਦਾ ਵਿਕਟਰੀ ਐਲਬਮ ਆਈ ਸੀ ਪਹਿਲਾਂ ਪਹਿਲਾਂ ਜਿਹੜੀ, ਤੇ ਉਹਦੇ ਵਿੱਚ ਭਾਜੀ ਉਹ ਗਾਣਾ ਸੀਗਾ ਆਪਣਾ, ਪਾਰਟੀ ਗਾਣਾ ਸੀਗਾ ਜੀ ਉਹ ਬਹੁਤ ਸੋਹਣਾ।
ਹੂੰ। ਤੇਰੀ ਹਾਂ ਦੀ ਖੁਸ਼ੀ ਚ ਕੀਤੀ ਪਾਰਟੀ ਨੇ ਹਾਲੇ ਤੀਕ ਚੱਲੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਠੀਕ ਹੈ, ਸੁਣਾ ਸਕਦੇ ਹੋ ਥੋੜਾ ਬਹੁਤਾ?
ਅਹ ਭਾਜੀ ਇੰਨਾ ਬਹੁਤ ਯਾਦ ਹੈ
ਕੁਝ ਵੀ ਮਾੜਾ ਜਿਹਾ ਗੁਣਗੁਣਾ ਕੇ।
ਬਸ ਇੰਨਾ ਕੁ ਟੱਪਾ ਹੀ ਯਾਦ ਆਈ ਤੇਰੀ ਹਾਂ ਦੀ ਕੋਸ਼ਿਸ਼ ਕੀਤੀ ਪਾਰਟੀ ਹਾਲੇ ਤੱਕ ਚੱਲੀ ਜਾਂਦੀ।
ਚੱਲੀ ਆ।
ਹਾਂਜੀ ਹਾਂਜੀ।
ਅੱਛਾ, ਫਤਿਹ ਜੇ ਆਪਣੀ ਵੀਡੀਓ ਵੇਖ ਰਿਹਾ ਹੋਵੇ, ਕੁਝ ਕਹਿਣਾ ਚਾਹੋਗੇ ਉਹਨੂੰ?
ਇਹੀ ਕਹਿਣਾ ਚਾਹਾਂਗੇ, ਬਹੁਤ ਵਧੀਆ ਮਤਲਬ ਕਿ ਨੇਚਰ ਆ ਬੰਦੇ ਦਾ।
ਹੂੰ।
ਜੇ ਕੋਈ ਮਿਲਣ ਆਵੇ ਤਾਂ ਉਹਦੇ ਨਾਲ ਵਧੀਆ, ਮਤਲਬ ਕਿ ਇੱਦਾਂ ਕੋਈ ਵਧੀਆ ਮਿਲਦਾ ਵਿਚਰਦਾ ਬੰਦੇ ਨਾਲ।
ਮਿਲਦਾ ਆ ਜਾਣੀ ਕਿ।
ਹਾਂਜੀ, ਵਧੀਆ ਮੋਹ ਪਿਆਰ।
ਹਾਂ, ਓਕੇ।
ਹਾਂਜੀ।
ਧੰਨਵਾਦ ਬਾਈ, ਸ਼ੁਕਰੀਆ। ਆਜੋ ਪਿੰਡ ਦੇ ਵਿੱਚ ਚੱਲਦੇ ਆ ਤੇ ਜਾਣਦੇ ਆ fateh shergill ਦੀ ਜ਼ਿੰਦਗੀ ਬਾਰੇ ਕੁਝ ਜਾਂ ਉਹਦੇ ਸੁਭਾਅ ਬਾਰੇ ਗੱਲਾਂ। ਇਧਰਲੇ ਪਾਸੇ ਪਿੰਡ ਆ, ਪਿੰਡ ਵੱਲ ਚੱਲਦੇ ਆ। ਬੱਲੇ ਬੱਲੇ, ਕੀ ਹਾਲ ਆ ਬਾਈ, ਠੀਕ ਹੋ? ਸਿਹਤ ਵਧੀਆ?
ਪੂਰੀ ਘੈਂਟ ਬਾਕਮਾਲ।
ਪੂਰੀ ਘੈਂਟ ਹੈ। ਮੈਨੂੰ ਲੱਗਦਾ ਕਬੱਡੀ ਕੁੱਡੀ ਖੇਡਦਾ।
ਕਾਹਨੂੰ ਕਬੱਡੀ ਖੇਡਦਾ ਭਰਾਵਾ, ਕੰਮ ਕਾਰ ਹੀ ਲੋਟ ਆਉਂਦੇ ਹੁੰਦੇ।
ਕੀ ਹਾਲ ਆ, ਤੁਸੀਂ ਠੀਕ ਹੋ?
ਕਬੀਲਦਾਰੀ ਵਧੀਆ ਵਧੀਆ ਵੀਰੇ, ਵਧੀਆ।
ਇੱਕ ਜਣਾ ਯਾਰ ਦ- ਮੋਟਾ ਹੈ, ਇੱਕ ਪਤਲਾ ਹੈ, ਮੋਟੂ ਪਤਲੂ ਦੀ ਜੋੜੀ ਤੁਹਾਡੀ?
ਇਹ ਕਬੀਲਦਾਰੀ ਨੂੰ ਨੱਪੇ ਹੋਏ ਆ, ਗੱਲ ਉਹ ਹੈ।
ਕਬੀਲਦਾਰੀ ਅੱਛਾ ਅੱਛਾ, ਫਤਿਹਗੜ੍ਹ ਛੰਨਾ ਖੜਿਆ ਤੇ ਗੱਲ ਕਰ।
ਹਾਂਜੀ। ਨਾ, ਗੁਲਾਬ ਸਿੰਘ, ਛੰਨਾ ਗੁਲਾਬ ਸਿੰਘ।
ਉਹ ਛੰਨਾ ਗੁਲਾਬ ਸਿੰਘ ਵਾਲਾ, ਮੈਂ ਪਹਿਲਾਂ ਵੀ ਬੋਲ ਗਿਆ ਸੀ।
ਰੱਖ ਦੂ ਤੂੰ। ਹਾਂਜੀ ਹਾਂਜੀ।
ਇੱਥੋਂ ਦਾ ਤੁਹਾਡੇ ਸਿੰਗਰ ਆ fateh shergill, ਉਹਦੇ ਬਾਰੇ ਗੱਲਾਂ ਬਾਤਾਂ ਕਰਨੀਆਂ ਸੀ।
ਹਾਂਜੀ ਹੈਗਾ।
ਕਿਹੋ ਜਿਹਾ ਬੰਦਾ, ਉਹਦਾ ਸੁਭਾਅ ਕਿਹੋ ਜਿਹਾ, ਕਿਵੇਂ ਮਿਲਣਸਾਰ ਆ?
ਪਿੰਡ ਦੇ ਵਿੱਚ ਦੇਖੋ ਅਲੱਗ-ਅਲੱਗ ਗੱਲਬਾਤ ਹੁੰਦੀ ਹੈ ਜੀ, ਹਨਾ?
ਹੂੰ।
ਕੋਈ ਚੰਗਾ ਹੁੰਦਾ, ਕੋਈ ਮਾੜਾ।
ਹੂੰ।
ਵੈਸੇ ਵਧੀਆ ਬੰਦਾ ਹੈਗਾ।
ਠੀਕ ਹੈ।
ਹਾਂ, ਨਾਈਸ ਪਰਸਨ ਆ, ਵਧੀਆ।
ਗਾਣੇ ਕਿਵੇਂ ਲੱਗਦੇ ਉਹਦੇ?
ਗਾਣੇ ਬਹੁਤ ਵਧੀਆ ਲੱਗਦੇ।
ਵਧੀਆ ਗਾਣੇ ਲੱਗਦੇ ਆ।
ਹਾਂਜੀ।
ਤੁਹਾਨੂੰ ਕਿਹੜਾ ਵੱਧ ਸੁਣ ਰਿਹਾ ਜਿਹੜਾ ਚੰਗਾ ਲੱਗਿਆ ਹੋਵੇ?
ਤਕਰੀਬਨ ਸਾਰੇ ਹੀ ਸੁਣੀਦੇ ਆ ਬਾਈ।
ਸਾਰੇ ਸੁਣੀਦੇ ਆ।
ਹਾਂਜੀ।
ਵੀ ਇੱਕ ਦਿਲ ਨੂੰ ਖਿੱਚਦਾ ਹੁੰਦਾ ਯਾਰ ਆਹ ਬੜਾ ਸੋਹਣਾ ਲੱਗਿਆ।
ਕਿ ਹੁਣ ਤਕਰੀਬਨ ਸਾਰੇ ਹੀ ਵਧੀਆ ਲੱਗਦੇ ਯਾਰ ਮੈਨੂੰ ਤਾਂ। ਹਾਂ, ਆਪਾਂ ਨੂੰ ਕੋਈ ਮਾੜਾ ਨਹੀਂ ਲੱਗਦਾ ਹਨਾ।
ਸਾਰੇ ਵਧੀਆ ਲੱਗਦੇ ਆ, ਠੀਕ। ਅੱਛਾ, ਉਹ ਪਿੰਡ ਚ ਆਉਂਦਾ ਜਾਂਦਾ ਕਦੇ ਕਿ ਜਾਂ ਚੰਡੀਗੜ੍ਹ ਹੀ ਰਹਿੰਦਾ?
ਪਤਾ ਚੰਡੀਗੜ੍ਹ ਹੀ ਰਹਿੰਦੇ ਨੇ।
ਚੰਡੀਗੜ੍ਹ ਹੀ ਬਸ।
ਹਾਂ।
ਤਾਂ ਊਂ ਐ ਵੀ ਪਤਾ ਕੀ ਗੱਲ ਆ, ਪਿੰਡ 'ਚ ਥੋੜਾ ਘੱਟ ਉਹ ਕਰਦਾ ਗਾ।
ਠੀਕ ਹੈ, ਘੱਟ ਆਉਂਦਾ ਪਿੰਡ ਚ।
ਮੈਂ ਮੈਂ ਹਾਂ।
ਪਿੰਡ ਥੋੜਾ ਘੱਟ ਨਹੀਂ ਹੈ ਹਨਾ, ਜਦੋਂ ਸਟਾਰ ਬਣ ਜੇ ਬੰਦਾ ਫਿਰ
ਚੰਡੀਗੜ੍ਹ ਜ਼ਿਆਦਾ।
ਫਿਰ ਉੱਥੋਂ ਦਾ ਪ- ਹਵਾ ਪਾਣੀ ਚ ਕਹਿੰਦੇ ਜਦੋਂ ਚੰਡੀਗੜ੍ਹ ਦੀ ਹਵਾ ਲੱਗ ਜੇ ਫਿਰ ਫਰਕ ਪੈ ਹੀ ਜਾਂਦਾ।
ਥੋੜਾ, ਹਾਂ, ਰਹਿਣ ਸਹਿਣ ਦਾ ਫਰਕ ਪੈਂਦਾ ਹੀ ਪੈਂਦਾ ਜੀ। ਪੈਣੀ ਪੈਣਾ ਬਾਕੀ ਹਨਾ, ਨੈਚੁਰਲ ਗੱਲ ਆ।
ਹਾਂ, ਤੁਹਾਨੂੰ ਬਈ ਕਿਹੜਾ ਗੀਤ ਵਧੀਆ ਲੱਗਦਾ?
ਗੀਤ ਸਾਰੇ ਵਧੀਆ ਵੀਰੇ, ਸਾਰੇ ਬਹੁਤ, ਮੈਂ ਕਿਹਾ ਬਹੁਤ ਵਧੀਆ, ਸਾਰੇ ਗੀਤ ਵਧੀਆ ਨੇ।
ਕੋਈ ਇੱਕ ਜੋ ਯਾਦ ਹੋਵੇ ਕੋਈ ਮਾੜਾ ਮੋਟਾ। ਸਾਰੇ ਵਧੀਆ, ਠੀਕ ਹੈ।
ਹਾਂ, ਕੁਲਵਿੰਦਰ ਬਿੰਦਰ ਸਾਰੇ ਬਹੁਤ ਵਧੀਆ।
ਅੱਛਾ, ਕਦੇ ਮਿਲੇ ਹੋ?
ਬਈ ਸਾਡਾ ਫਰੈਂਡ ਆ ਯਾਰ।
ਅੱਛਾ, ਠੀਕ ਹੈ।
ਹਾਂਜੀ, ਮਿਲਦੇ ਜੁਲਦੇ ਵਧੀਆ ਰਹੇ, ਚੰਡੀਗੜ੍ਹ ਵੀ ਮਿਲੇ।
ਮਿਲਦੇ ਜੁਲਦੇ
ਹਾਂਜੀ।
ਬ੍ਰਦਰ ਨਾਲ ਰਹਿੰਦਾ ਹੁੰਦਾ
ਚੰਗੇ ਸੁਭਾਅ ਦਾ?
ਹਾਂ, ਬਹੁਤ ਵਧੀਆ ਸੁਭਾਅ, ਨੇਚਰ ਘੈਂਟ ਆ ਬੰਦੇ ਦਾ।
ਠੀਕ ਹੈ। ਕਿਵੇਂ ਬਾਈ ਤੁਸੀਂ?
ਮੈਂ ਬ੍ਰਦਰ ਨਾਲ ਹੀ ਰਹਿੰਦੇ ਉੱਥੇ ਹੁਣ ਤਾਂ, ਉੱਥੇ ਚੰਡੀਗੜ੍ਹ।
ਚੰਡੀਗੜ੍ਹ? ਤੁਹਾਡਾ ਬ੍ਰਦਰ ਵੀ ਉੱਥੇ ਆ? ਉਹ ਕੀ ਕੰਮ ਕਰਦੇ ਆ?
ਹਾਂ, ਉੱਥੇ ਉਹ ਉਹ ਆਪਣੇ ਅਹ, ਪੁਲਿਸ ਪੁਲਿਸ ਚ ਡੀਜੀਪੀ ਸਾਹਿਬ ਨਾਲ।
ਠੀਕ ਹੈ, ਠੀਕ ਹੈ ਜੀ। ਪੀਐਸ ਨੇ?
ਹਾਂਜੀ ਹਾਂਜੀ ਹਾਂਜੀ।
Okay, P S O.
ਹਾਂਜੀ।
Okay okay okay, ਮਤਲਬ ਉਹ ਇਕੱਠੇ ਰਹਿੰਦੇ ਆ ਉੱਧਰ।
ਹਾਂ, ਊਂ ਮਿਲਦੇ ਜੁਲਦੇ ਰਹਿੰਦੇ, ਇਕੱਠੇ ਪਾਰਟੀਆਂ ਪੂਰਟੀਆਂ ਕਰਦੇ ਬਸ ਐਂ ਮੰਨਾ।
ਪਾਰਟੀ ਆ ਯਾਦ ਆ ਨਾ?
ਪਾਰਟੀਆਂ ਤਾਂ ਅਸੀਂ ਜਾਂਦੇ ਹਾਂ, ਬਾਕੀ ਪਾਰਟੀ Song ਵੀ ਹੈ ਬਾਈ ਦਾ। ਹਾਂ ਹਾਂ ਹਾਂਜੀ।
ਪਾਰਟੀ Song ਵੀ ਆ।
ਅਸੀਂ ਆਪ ਜਾਂਦੇ ਹਾਂ ਭਰਾਵਾ, ਅਸੀਂ ਤਾਂ ਆਪ ਬਹਿ ਜਾਂਦੇ ਹੁੰਦੇ ਉੱਥੇ।
ਅੱਛਾ, ਤੇ ਕਿਹੜੀ ਪੀਂਦੇ ਹੋ ਵੈਸੇ?
ਹਾਂ, ਕੀਤਾ ਕੰਮ
ਬਸ ਜਿਹੜੀ ਮਿਲ ਜਾਂਦੀ ਆ ਬਸ ਪੀ ਲਈਦੀ ਹੈਗੀ, ਇੰਜੋਏ ਕਰ ਲਈਦੀ ਆ।
ਸਪੈਸ਼ਲ ਕਿਹੜਾ ਬ੍ਰਾਂਡ? ਸਪੈਸ਼ਲ ਚੰਗਾ ਕਿਹੜਾ ਲੱਗਦਾ?
ਚੰਗਾ ਤਾਂ
ਘੈਂਟ ਹੈ।
ਆ ਹਾਂ, ਇਹਨੇ ਇਹ ਬਾਲਗਾ ਪੀਂਦਾ ਨਾ।
ਹਾਂ, ਬੰਦ ਮੈਂ ਪੀਂਦਾ ਨਾ, ਮੈਂ ਪੀਂਦਾ ਗਾ, ਇਹ ਪੀਂਦਾ ਨਹੀਂ ਗਾ। ਕਿਹੜੀ ਗੱਲ ਆ?
ਅੱਛਾ, ਇਹ ਦੱਸ ਇਹ ਭੁਜੀਏ ਭੁਜੀਏ ਨਾਲ ਚੰਗੀ ਲੱਗਦੀ ਹੈ ਕਿ ਬੱਕਰਾ ਬੁੱਕਰੇ ਨਾਲ ਚੰਗੀ ਲੱਗਦੀ ਹੈ?
ਜਦੋਂ ਦਾ ਖੇਤ ਹੁੰਦੇ ਆ ਉਹ ਤਾਂ ਪਾਣੀ ਨਾਲ ਹੀ ਵਧੀਆ ਲੱਗਦੀ ਹੈ, ਕੋਈ ਚੀਜ਼ ਹੁੰਦੀ ਨਹੀਂ, ਜਿਹੜੀ ਚੀਜ਼ ਹੋਵੇ ਫਿਰ ਉਸ ਟਾਈਮ ਨਾਲ ਸਾਰ ਲਈਦਾ ਬਾਈ।
ਅੱਛਾ, ਫਿਰ ਉਵੇਂ ਹੀ ਸਾਰ ਲਈਦਾ ਹੈ।
ਹਾਂ ਹਾਂ।
ਵਿਆਹ?
ਹਾਂਜੀ, ਮੈਰਿਡ।
ਸਹੁਰਿਆਂ ਦੇ ਜਾ ਕੇ ਫਿਰ ਵਿਆਹ ਦੇ ਨੂੰ ਮਾਰਦੇ ਆ ਹੈ?
ਨਾ ਜੀ, ਕਿਉਂ ਉਹਨਾਂ ਦੇ ਕਿਉਂ ਰੋਹ ਮਾਰੀ ਆਪਾਂ?
ਨਹੀਂ, ਉੱਥੇ ਫਿਰ ਪ੍ਰਾਹੁਣੇ ਵਾਲੀ ਪ੍ਰਾਹੁਣੇ ਵਾਲੀ ਤਾਂ ਨਹੀਂ ਹੁੰਦੀ।
ਨਹੀਂ ਆਪ ਨਹੀਂ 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 ਨਹੀਂ, ਇਹ ਆਪਾਂ ਉਹਨਾਂ ਨੇ ਆਪਾਂ ਨੂੰ ਕੁੜੀ ਦਿੱਤੀ ਹੈ ਇੱਕ, ਆਪਾਂ ਨੂੰ ਉਹਨਾਂ ਨੇ ਹਨਾ ਵੀ ਬਹੁਤ ਵਧੀਆ ਗੱਲ ਆ ਉਹਨਾਂ ਦੀ, ਆਪਾਂ ਉਹਨਾਂ ਦੇ ਨਹੀਂ ਦੇ ਸਕਦੇ।
ਹਾਂ, ਘਰ ਵਾਲੀ ਤੋਂ ਡਰਦਾ ਤਾਂ ਨਹੀਂ ਆਖੀ ਜਾਂਦਾ
ਨਾ ਨਾ, ਡਰ- ਡਰਦੇ ਡਰਦੇ ਕਾਹਨੂੰ ਭਰਾਵਾ, ਡਰਨਾ ਕਿਹੜੀ ਗੱਲ ਆ, ਐ ਦੱਸੋ। ਉਹਨੇ ਘਰ ਘਰ ਜੀ ਨਹੀਂ ਬਈ ਭਰਾਵਾ, ਆਪ ਦਾ ਘਰ ਬਾਰ ਛੱਡ ਕੇ ਇੱਥੇ ਆਪਣੇ ਆ ਗਈ ਹਨਾ, ਆਪਣੇ ਮਾਂ ਪਿਓ ਦੀ ਸੇਵਾ ਕਰਦੇ, ਫਿਰ ਆਪਾਂ ਉਹਦਾ ਦੇਣ ਨਹੀਂ ਦੇ ਸਕਦੇ ਕੱਲ ਨੂੰ ਆਪਣੇ ਹਨਾ ਬੱਚਿਆਂ ਦੀ।
ਕਿਤੇ ਕਹਿੰਦਾ ਵੀ ਸ਼ਾਮ ਨੂੰ ਰੋਟੀ ਲੈਣੀ ਆ। ਹਾਂ, ਬਿਲਕੁਲ ਬਿਲਕੁਲ ਬਾਈ, ਬਹੁਤ ਵਧੀਆ ਸੋਚ ਆ ਤੁਹਾਡੀ, ਮਾਲਕ ਤੁਹਾਡੀ ਸੋਚ ਇਸੇ ਤਰ੍ਹਾਂ ਬਰਕਰਾਰ।
ਹਾਂ ਤੇ ਹਾਂਜੀ। ਉਹ ਵੇਖੀ ਆ ਨਾ ਸ਼ਰੇਆਮ।
ਮਜ਼ਾਕ ਚ ਕਰ ਰਿਹਾ, ਗੁੱਸਾ ਨਹੀਂ ਕਰਨਾ, ਕਿਉਂਕਿ ਆਪਣੇ ਐਪੀਸੋਡ ਦਾ ਹਿੱਸਾ ਹਾਸਾ ਠੱਠਾ ਥੋੜਾ ਜਿਹਾ ਹੋ ਜੇ ਤਾਂ ਰੌਣਕ ਹੋਰ ਵੱਧ ਜਾਂਦੀ ਹੈ, ਹੈਨਾ?
ਹਾਂ ਹਾਂਜੀ, ਨਹੀਂ ਨਹੀਂ, ਕੋਈ ਗੁੱਸਾ ਨਹੀਂ। ਠੀਕ ਠੀਕ ਹੈ, ਠੀਕ ਹੈ ਜੀ। ਹਾਂ, ਹਾਂਜੀ ਹਾਂਜੀ ਹਾਂਜੀ, ਇਹ ਤਾਂ ਜ਼ਰੂਰੀ ਹੈ।
ਹੋਰ ਕੋਈ ਗੱਲਬਾਤ ਕਹਿਣਾ ਚਾਹੋਗੇ?
ਬਸ ਬਸ ਓਕੇ ਆ ਬਾਈ ਜੀ, ਇਹ ਤਾਂ ਤੁਹਾਨੂੰ ਦੇਖ ਕੇ ਰੋਕਿਆ ਸੀ ਇੱਕ ਬਾਈ ਜੀ ਪਤਾ ਨਹੀਂ ਕੀ ਕਰ ਰਹੇ ਨੇ।
ਅੱਛਾ ਅੱਛਾ, ਠੀਕ ਹੈ।
ਹਾਂ, ਬਾਕੀ ਮੌਜੂਦਾ ਮੈਂ ਮੈਂਬਰ ਵੀ ਹਾਂ।
ਅੱਛਾ, ਜੇ ਜੇ ਮੌਜੂਦਾ ਮੈਂਬਰ ਹੋ, ਪੰਚਾਇਤ ਮੈਂਬਰ ਹੋ।
ਹਾਂਜੀ ਹਾਂਜੀ, ਮੇਰੀ ਮਾਤਾ ਜੀ ਮੈਂਬਰ ਨੇ, ਫਿਰ ਉਹਨਾਂ ਕਰਕੇ ਵੀ ਮੈਂਬਰੀ ਮੈਂ ਹੀ ਕਰਦਾ ਜੀ।
ਠੀਕ ਹੈ। ਮੈਂਬਰ ਸਾਹਿਬ, ਮੈਂਬਰ ਸਾਹਿਬ ਹੁੰਦੀ ਆ।
ਹਾਂ, ਮਾੜੀ ਮੋਟੀ ਹੋ ਜਾਂਦੀ ਹੈ, ਪਰ ਆਪਾਂ ਕਹਾਉਂਦੇ ਨਹੀਂ ਗੇ, ਕਿਉਂ ਆਪਾਂ ਸਭ ਤੋਂ ਛੋਟੇ ਆ ਜੀ।
ਮੈਂਬਰ ਸਾਹਿਬ ਫਾਇਦਾ ਕਿੰਨਾ ਕੁ ਲੈਂਦੇ ਹੈ?
ਨਾ ਕੁਛ ਵੀ ਫਾਇਦਾ ਨਹੀਂ ਬਾਈ, ਸਾਡਾ ਸਰਪੰਚ ਹੀ ਨਹੀਂ ਹਾਲ ਤੱਕ ਬਣਿਆ ਜੇ, ਸਹੁੰ ਨਹੀਂ ਚੁੱਕੀ ਹੋਈ ਇਹਨੇ।
ਅੱਛਾ, ਉਹ ਪਿੱਛੇ ਜੇ ਘਟਨਾ ਹੋ ਗਈ ਸੀ ਉਸ ਤੋਂ ਬਾਅਦ ਹਨਾ?
ਉਹ ਬਹੁਤ ਮੰਦਭਾਗੀ ਘਟਨਾ ਹੋਈ ਉਹ, ਜਿਹਦਾ ਸਾਡੇ ਪਿੰਡ ਘੱਟੋ ਘੱਟ ਵੀਹ ਸਾਲ ਪਿੱਛੇ ਜਾ ਚੁੱਕਿਆ ਹੈਗਾ।
ਬਿਲਕੁਲ, ਬਹੁਤ ਮਾੜੀ ਘਟਨਾ ਹੋਈ। ਬਿਲਕੁਲ, ਸਰਪੰਚ ਬਿਨਾਂ ਪਿੰਡ ਦੇ ਵਿਕਾਸ ਦੇ ਕਾਰਜ ਰੁਕ ਜਾਂਦੇ ਆ।
ਕੁਛ ਵੀ ਨਹੀਂ ਬਈ ਹੋ ਰਿਹਾ, ਕੁਛ ਵੀ ਨਹੀਂ ਹੋ ਰਿਹਾ।
ਕੋਈ ਦੁਬਾਰਾ ਵੋਟ ਵਾਟ ਨਹੀਂ ਹੋਈ ਉਸ ਤੋਂ ਬਾਅਦ?
ਹੋ ਗਈ ਵੀਰੇ, ਵੋਟਾਂ ਹੀ ਪੈ ਗਈਆਂ।
ਅੱਛਾ।
ਹਾਂ ਜੀ, ਸਹੁੰ ਚੱਕਣਾ ਹੀ ਰਹਿ ਗਈ, ਜਦੋਂ ਸਹੁੰ ਚੱਕੇ ਫਿਰ ਪਿੰਡ ਦੇ ਕੰਮ ਚੱਲੇ। ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਸਾਡੇ ਪਿੰਡ ਦਾ ਨਾ।
ਬਿਲਕੁਲ ਬਿਲਕੁਲ, ਇਹ ਤਾਂ ਮੈਂ ਆ ਕੇ ਦੇਖਿਆ ਵੀ ਵਿਕਾਸ ਤੋਂ ਇਸੇ ਕਾਰਨ ਹੀ ਕੰਮ।
ਹਾਂ ਹਾਂ, ਅਸੀਂ ਹੁਣ ਸਪਰੇਅ ਲਈ ਬੈਠਾ ਮੈਂ, ਘਰੇ ਪਈ ਐ, ਉਹ ਕਰਨੀ ਐ।
ਹੂੰ।
ਉਹ ਬਸ ਐਂ ਆ ਵੀ ਚੱਲ ਪੈਸੇ ਵੀ ਕੋਲੋਂ ਲਾ ਕੇ ਚੱਲ ਕੀਰਾ ਪਿੰਡ ਦੀ ਮਾੜੀ ਮੋਟੀ ਸਾਫ਼ ਸਫਾਈ ਹੋ ਜੇ, ਚਲੋ ਵਧੀਆ ਗੱਲ ਆ ਨਾ ਉਹਦੇ ਬਾਰੇ।
ਠੀਕ ਹੈ। ਉਹ ਧੜੇਬਾਜ਼ੀ ਤੋਂ ਬਚਿਆ ਹੋਇਆ ਪਿੰਡ ਕਿ ਥੋੜੀ ਬਹੁਤੀ ਹੈ?
ਮਾ ਹੈਗੀ ਆ ਮਾੜੀ ਮੋਟੀ, ਬਸ ਚੱਲਦੀ ਰਹਿਣਾ।
ਸਾਰੇ ਪਿੰਡਾਂ 'ਚ ਹੀ ਹੋ ਜਾਂਦਾ ਨਾ ਥੋੜਾ ਬਹੁਤਾ।
ਹਾਂ, ਹੁੰਦੀ ਹੈ ਜੀ, ਹੁੰਦੀ ਹੈ। ਹਾਂਜੀ ਹਾਂਜੀ।
ਠੀਕ ਹੈ, ਸ਼ੁਕਰੀਆ ਬਈ, ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ।
ਹੂੰ। ਕੋਈ ਗੱਲ ਨਹੀਂ ਬਾਈ ਜੀ। ਹੋਰ ਚਾਹ ਪਾਣੀ ਸੇਵਾ ਦੱਸੋ ਜੀ।
ਮਿਹਰਬਾਨੀ ਵੀਰੇ, ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੇ ਚੱਲਦੇ ਆ ਪਿੰਡ ਦੇ ਵਿੱਚ ਹੋਰ ਦੋਸਤਾਂ ਮਿੱਤਰਾਂ ਨੂੰ, ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਮਿਲਦੇ ਆ। ਬਈ ਆ ਕੌਣ ਆ, ਜਾਣਦੇ ਹੋ?
ਇਹ ਤਾਂ ਬਾਈ ਸਾਡੇ ਪਿੰਡ ਦਾ fateh shergill ਆ। ਆਹ ਸਾਡਾ ਗਵਾਂਢੀ ਆ ਜਮਾਂ, ਮੇਰਾ ਵੱਡਾ ਬਾਈ ਆ।
ਪੱਕੀ ਗੱਲ ਆ, ਐਵੇਂ ਤਾਂ ਨਹੀਂ ਆਖੀ ਜਾਂਦਾ?
ਜਮਾ ਪੱਕੀ ਗੱਲ ਆ।
ਅੱਛਾ, ਪਰ ਚੰਗੀ ਤਰ੍ਹਾਂ ਫੋਟੋ ਵੇਖ।
ਨਹੀਂ ਨਹੀਂ, ਮੈਨੂੰ ਪਤਾ।
fateh shergill ਹੀ ਆ।
ਹੂੰ।
ਠੀਕ ਆ, ਲੈ ਬਈ ਕਹਿੰਦਾ ਮੇਰਾ ਭਰਾ ਹੈਗਾ, ਭਰਾ ਲੱਗਦਾ।
ਜਮਾ ਭਰਾ ਲੱਗਦਾ।
ਠੀਕ ਆ, ਕਿਵੇਂ ਕਿਵੇਂ ਦਾ ਬੰਦਾ?
ਵਧੀਆ ਜਮਾ।
ਘੈਂਟ ਬੰਦਾ।
ਹੂੰ।
ਜਦੋਂ ਆਉਂਦਾ ਫਿਰ ਮਿਲਦਾ ਜੁਲਦਾ?
ਹਾਂ ਹਾਂ, ਪੂਰਾ ਮਿਲਦਾ ਬਾਈ।
ਪੂਰਾ ਮਿਲਦਾ। ਗਾਣਾ ਗੁਣਾ ਆਉਂਦਾ ਕੀ ਦਾ?
ਗਾਣਾ ਆਉਂਦਾ।
ਸੁਣਾ ਦੇ ਫਿਰ ਮਾੜਾ ਜਿਹਾ ਯਾਰ।
ਸੁਣਾ ਦਿੰਦੇ ਆ। ਕਿਹੜਾ ਸੁਣਾਵਾਂ?
ਜਿਹੜਾ ਮਰਜ਼ੀ, ਜਿਹੜਾ ਤੈਨੂੰ ਆਉਂਦਾ ਫਤਿਹ ਦਾ।
ਹੂੰ, ਫਤਿਹ ਦੀ ਸੁਣਾਉ। ਹੋ ਮੁੱਛ ਦਾ ਰੋਹਬ ਆ ਬਿੱਲੋ ਗੱਭਰੂ ਦਾ ਖੌਫ ਨੀ, ਚੱਲੀ ਹੋਈ ਦਨਾਲੀ ਹੈ ਨੀ ਮੁੰਡਾ ਭਰੀ ਤੋਪ ਆ। ਆਲਵੇਜ ਤੂੰਬੀ ਵਾਲੇ ਵੱਜਦੇ ਡਿਫੈਂਡਰ ਚ, ਕਦੇ ਕਦੇ ਵਿਜਦਾ ਸੁਣੀਦਾ ਹਿੱਪ ਹੌਪ ਆ। ਨੀ ਡੱਬ ਨਾਲ ਮਿਰਜਾ ਪਵਾਉਂਦਾ ਬਿੱਲੋ ਗਿੜਦਾ, ਨੀ ਮੈਚ ਪੈਂਦੇ ਫਸਵੇਂ ਜਿਵੇਂ ਐ ਕੱਪ ਦੜਬਾ।
ਹੂੰ।
ਕੌੜੀ ਜੀਭ ਤੜਕੇ ਕਰੀਦੀ ਪਹਿਲੇ ਪੈਰ ਨੀ, ਮਿੱਠੀ ਗੁਲਕੰਦ ਤੋਂ ਮੁੰਡਾ ਏ ਨਿਰੀ ਜ਼ਹਿਰ ਨੀ। ਨੀ ਜੱਟ ਦੀ ਸਹੇਲੀ ਇੱਕ ਪੱਕੀ ਬੀਕਾਨੇਰ ਤੋਂ, ਰੰਗ ਦੀ ਏ ਕਾਲੀ ਪਰ ਤੋਹਫਾ ਨਿਰਾ ਲਹਿਰ ਤੋਂ। ਰੱਖਿਆ ਬੁਲਟ ਜਿਹੜਾ ਤਾਇਆ ਏ ਰਾਜਦੂਤ ਦਾ, ਨੀ ਵੈਰੀ ਜੀ ਨੂੰ ਆਖਦੇ ਝੋਟਾ ਨੀ ਜਮਦੂਤ ਦਾ। ਬਸ ਇੰਨਾ ਹੀ।
ਕਿਆ ਬਾਤ ਹੈ, ਹੁਣ ਲੱਗਦਾ ਹੀ ਵਾਕਈ ਤੂੰ ਯਾਰ ਵੀ ਜਾਣਦਾ ਫਤਿਹ ਨੇ, ਤੈਨੂੰ ਵੀ ਗਾਉਣ ਦਾ ਸ਼ੌਂਕ ਹੈ।
ਹਾਂਜੀ, ਜਾਣ ਜਾਣਦੇ।
ਅੱਛਾ, ਹੋਰ ਗੀਤ ਆਉਂਦਾ ਕੋਈ?
ਹੋਰ ਆਉਂਦਾ, ਸੱਬੇ ਦਾ ਆਉਂਦਾ ਬਈ।
ਸੱਬੇ ਦਾ, ਸੱਬੇ ਦਾ, ਸੱਬੇ ਦਾ ਨਹੀਂ, ਸੱਬੇ ਸ- ਅੱਛਾ, ਤੇਰੀ ਤਾਂ ਚੱਲੀ ਆ, ਪਰ ਆਪਣਾ ਐਪੀਸੋਡ ਨਹੀਂ ਸੱਬੇ ਦਾ।
ਸੱ- ਸੱਬੇ ਵਾਲੀ ਵੀਡੀਓ ਚੱਲੀ ਆ ਮੇਰੀ।
ਸੱਬੇ ਵਾਲਾ ਤਾਂ ਚਲਾ ਲਿਆ।
ਅੱਛਾ, ਹੋਰ ਕਿਹੜਾ ਸੁਣਾਵਾਂ ਫਿਰ?
ਫਤਿਹ ਦਾ ਹੀ ਚਾਹੀਦਾ। ਉਹ ਸੁਣਾ ਦੇ, ਡਾਲਰ ਵਾਲਾ ਸੁਣਾ ਦੇ ਜਿਹੜਾ ਜੀ ਖਾਨ ਨੇ ਗਾਇਆ ਸੀ।
ਇੱਧਰ ਖੜ ਕੇ ਸੁਣਾਵਾਂ?
ਇ- ਕਿਉਂ ਇੱਧਰ ਨੂੰ ਹੋਣਾ?
ਇੱਧਰ ਹੋ ਜਾ।
ਚਲੋ ਇੱਧਰ ਖੜ ਕੇ ਸੁਣਾ ਦੇਣਾ। ਉਹ ਇੱਧਰੋਂ ਲਾਈਟ ਨਹੀਂ ਆਉਣੀ ਯਾਰ।
ਅੱਛਾ, ਇੱਧਰ ਹੀ ਖੜ ਜਾ।
ਹਾਂ, ਇੱਥੇ ਹੀ ਸਹੀ ਆ।
ਕਿਹੜਾ ਸੁਣਾਵਾਂ ਫਿਰ?
ਡਾਲਰ ਸੁਣਾ ਦੇ, ਉਹ ਸੁਣਾ ਦੇ ਯਾਰ ਜਿਹੜਾ ਫਤਿਹ ਦਾ ਉਹ ਗਾਇਆ ਸੀ, ਹਮ, ਸੋਹਣੇ ਵਰਗੇ ਪੁੱਤ ਨੂੰ ਮੈਂ।
ਉਹ ਤਾਂ ਨਹੀਂ ਆਉਂਦਾ।
ਉਹ ਨਹੀਂ ਆਉਂਦਾ, ਹੋਰ ਕਿਹੜਾ ਆਉਂਦਾ?
ਉਹ ਆਉਂਦਾ, ਉਹ ਟਲਦਾ ਨਹੀਂ ਕਰ ਲੋ ਸਥਾਨੀਆਂ।
ਚੱਲ ਉਹ ਸੁਣਾ ਦੇ।
ਬਾਜ਼ ਨਹੀਂ ਆਉਂਦਾ, ਤੂੰ ਚੰਨਾ ਬੜਾ ਬਦਮਾਸ਼ ਏਂ, ਬੇ ਤਾਈਓ ਬਚ ਜਾਨਾ ਏ ਜੱਟੀ ਨੂੰ ਬਾਹਲਾ ਖਾਸ ਏਂ। ਕਰ ਲੀਆਂ ਬਹੁਤ ਮਨਮਾਨੀਆਂ, ਤੂੰ ਜਾਨਾ ਹੱਥਾਂ ਚੋਂ ਨਿਕਲਦਾ ਮੇਰੇ। ਟਲਦਾ ਨੀ ਕਰ ਲੋ ਸ਼ੈਤਾਨੀਆਂ, ਵੇ ਕੰਨ ਖਿੱਚਣੇ ਪੈਣਗੇ ਤੇਰੇ।
ਕਿਆ ਬਾਤ।
ਟਲਦਾ ਨੀ ਕਰ ਲੋ ਸ਼ੈਤਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ। ਮੇਰੇ ਹੀ ਸਟੇਟਸਾਂ ਨੂੰ ਕਰਦੀ ਐ ਕਾਪੀ ਵੇ, ਤੂੰ ਜਿੰਨਾ ਤੇ ਕਮੈਂਟ ਰਹਿਣਾ ਮਾਰਦਾ। ਪੁੱਛ ਕੇ ਤਾਂ ਵੇਖੀ ਕਦੇ ਕੱਲੀ ਕੱਲੀ ਕੋਲੋਂ, ਪਤਾ ਲੱਗ ਜੂ ਕੀ ਰੋਬ ਮੁਟਿਆਰ ਦਾ। ਹਾਂ, ਪੁੱਛ ਕੇ ਤਾਂ ਵੇਖੀ ਕਦੇ ਕੱਲੀ ਕੱਲੀ ਕੋਲੋਂ, ਪਤਾ ਲੱਗ ਜੂ ਕੀ ਰੋਬ ਮੁਟਿਆਰ ਦਾ। ਮੇਰੇ ਨਾਲੋਂ ਚੰਗੀਆਂ ਬੇਗਾਨੀਆਂ ਤਾਂ ਜਾ ਬਹਿ ਕੇ ਕਰ ਲੈਨੇ ਆ ਨਮੇੜੇ। ਟਲਦਾ ਨੀ ਕਰ ਲੋ ਸ਼ੈਤਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ। ਹੋਰਾਂ ਲਈ ਹੋਵੇਂਗਾ ਫਤਿਹ ਛੰਨਾ ਵਾਲਿਆ, ਤੂੰ ਮੇਰਾ ਫੱਤੂ ਹੀ ਰਹੇਂਗਾ ਇਹ ਨਹੀਂ ਜਾਣ ਲੈ। ਪਿਆਰ ਕਰਦੀਆਂ ਜਾਂ ਦਿਖਾਵੇ ਕਰਦੀਆਂ, ਪਾ ਕੇ ਅੱਖਾਂ ਵਿੱਚ ਅੱਖਾਂ ਤੂੰ ਪਛਾਣ ਲੈ। ਹਾਂ, ਪਿਆਰ ਕਰਦੀਆਂ ਜਾਂ ਦਿਖਾਵੇ ਕਰਦੀਆਂ, ਪਾ ਕੇ ਅੱਖਾਂ ਵਿੱਚ ਅੱਖਾਂ ਤੂੰ ਪਛਾਣ ਲੈ। ਲੱਭਦਾ ਸੀ ਮੇਰੇ ਵਿੱਚ ਖਾਮੀਆਂ ਵੇ, ਤੂੰ ਤਾਂ ਪੜਦਾ ਰਹਿਣਾ ਏ ਨਿੱਤ ਚਿਹਰੇ। ਟਲਦਾ ਨੀ ਕਰ ਲੋ ਸ਼ੈਤਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ।
ਤੂੰ ਵੀ ਕਲਾਕਾਰ ਬਣਨਾ ਹੈ?
ਨਹੀਂ ਜੀ।
ਗਾਉਣਾ ਤਾਂ ਬਹੁਤ ਸੋਹਣਾ ਯਾਰ। ਤੇਰਾ ਨਾਂ ਕੀ ਹੈ?
ਮੇਰਾ ਨਾਂ ਤਾਂ ਲੱਭੀ ਸੋਤਾ ਜੀ।
ਲੱਭੀ ਸੋਤਾ।
ਹਾਂਜੀ।
ਲੱਭੀ ਸੋਤਾ ਬਈ ਬਹੁਤ ਸੋਹਣਾ ਗਾਇਆ। ਤੇ ਲੈ ਵੀ ਜੇ ਫਤਿਹ ਆਪਣੀ ਵੀਡੀਓ ਵੇਖ ਰਿਹਾ, ਫਤਿਹ ਨੂੰ ਕੀ ਕਹੇਗਾ?
ਹਾਂਜੀ। ਮੈਂ ਤਾਂ ਕੀ ਕਹਿਣਾ ਜੀ।
ਨਹੀਂ, ਕੋਈ ਗੱਲ ਤਾਂ ਕਹਿ ਦੇ।
ਬਾਈ, ਉਹ ਗਾਣਾ ਕਿਵੇਂ ਲੱਗਿਆ ਤੁਹਾਨੂੰ ਦੱਸ ਦਿਓ ਸਾਨੂੰ।
ਹਾਂ ਹਾਂ, ਠੀਕ ਆ। ਪੜ੍ਹਦਾ ਪੁੜਦਾ ਵੀ ਆ?
ਹਾਂਜੀ।
ਕਿਹੜੀ ਕਲਾਸ ਚ ਆ?
ਪਲੱਸ ਵਨ ਚ ਆਈ।
ਕੱਲੀ ਕੁੱਟ ਖਾ ਕੇ ਤਾਂ ਨਹੀਂ ਮੁੜ ਆਉਂਦਾ?
ਨਹੀਂ ਨਹੀਂ ਜੀ, ਪੜ੍ਹ ਕੇ ਆਉਣੇ ਨਹੀਂ।
ਪੜ੍ਹ ਕੇ ਉਹਨਾਂ ਨਾਲ, ਹਾਂ, ਪੜ੍ਹਨਾ ਵੀ ਆ ਨਾਲ, ਕੱਲੇ ਗੱਲ ਗਾਉ- ਗਾਣੇ ਗਾਉਣ ਨਾਲ ਗੱਲ ਨਹੀਂ ਬਣਨੀ।
ਹਾਂਜੀ। ਠੀਕ ਹੈ।
ਠੀਕ ਹੈ। ਬਾਈ ਹੋਰੀ ਫਿਰਦੇ ਆ, ਇਹਨਾਂ ਤੋਂ ਜਾਣਦੇ ਆ ਵੀ ਇਹ ਮੁੰਡੇ ਨੂੰ ਜਾਣਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਹੋ? ਕਿਵੇਂ ਵੇਖ ਕੇ ਦਾੜੀ ਖੁਰਕਣ ਲੱਗ ਗਏ ਹੋ ਹੈ? ਠੀਕ ਵਧੀਆ, ਠੀਕ ਆ ਸਿਹਤ?
ਠੀਕ ਹੋ? ਹਾਂ ਹਾਂ, ਵਧੀਆ ਵਧੀਆ।
ਆਹ ਮੁੰਡੇ ਨੂੰ ਜਾਣਦੇ ਹੋ?
ਇਹਨੂੰ ਜਾਣਦੇ ਆ ਜੀ, ਹਾਂ।
ਜਾਣਦੇ ਆ?
ਹਾਂ, ਬੂਟਾ ਜੀ।
ਕੀ ਨਾਮ ਹੈ ਇਹਦਾ? ਬੂਟਾ? ਨਹੀਂ ਯਾਰ, ਚੰਗੀ ਤਰ੍ਹਾਂ ਦੇਖ ਲਾ, ਤੂੰ ਤਾਂ ਪੱਟਦਾ ਸੀ।
ਹਾਂਜੀ।
ਆਹੀ ਪਿੰਡ ਆ?
ਅੱਛਾ ਅੱਛਾ, ਉਹ ਫਤਿਹ ਹੈ ਜੀ, ਹਾਂ।
ਆਹ ਹੁਣ ਪਛਾਣ ਆ ਗਈ, fateh shergill।
ਨਹੀਂ, ਮੜੰਗਾ ਮੜੰਗਾ ਤੇ ਪੈਂਦਾ ਮਾੜਾ ਮਾੜਾ।
ਬੂਟਾ ਕਿਹੜਾ ਬਣਾਦਾ ਸੀ?
ਹਾਂਜੀ ਹਾਂਜੀ, ਆਹੀ ਬੂਟਾ ਜੀ, ਆਹ ਤੁਹਾਡੇ ਨਾਲ ਹੀ ਖੜਾ ਜੀ।
ਆਹ ਬੂਟਾ
ਅੱਛਾ, ਇਹ
ਆਦੇ ਨਾਲ
ਹਾਂ ਹਾਂ।
ਬੂਟਾ ਬਣਾਦਾ ਸੀ, ਠੀਕ ਆ। ਅੱਛਾ, ਇਹਦੇ ਗਾਣੇ ਸੁਣਿਆ ਤੁਸੀਂ ਫਤਿਹ ਦੇ?
ਇਹਦੇ ਗਾਣੇ ਪੂਰੇ ਸਿਰੇ ਦੇ ਜੀ।
ਕਿਹੋ ਜਿਹਾ ਮੁੰਡਾ?
ਵਧੀਆ ਜੀ ਮੁੰਡਾ ਤਾਂ।
ਚੰਗਾ ਮੁੰਡਾ, ਘਰੋਂ ਚੰਗੇ ਆ?
ਹਾਂਜੀ ਹਾਂਜੀ ਹਾਂਜੀ, ਸਾਰਾ ਪਰਿਵਾਰ ਠੀਕ ਹੈ।
ਸੁਭਾਅ ਦਾ ਕਿੱਦੇ ਆ?
ਵਧੀਆ ਜੀ ਪਰਿਵਾਰ ਸਾਰਾ।
ਚੰਗਾ।
ਹਾਂਜੀ।
ਪਿੰਡ 'ਚ ਹੀ ਰਹਿੰਦਾ ਕਿ ਬਾਹਰ ਰਹਿੰਦਾ ਗਾ?
ਉਹ ਹੁਣ ਬਾਹਰ ਆ ਜੀ ਤਾਂ।
ਬਾਹਰ ਰਹਿੰਦਾ, ਆਉਂਦਾ ਜਾਂਦਾ ਕਦੇ ਮਿਲਿਆ?
ਹਾਂਜੀ ਹਾਂਜੀ ਹਾਂਜੀ, ਵਧੀਆ ਪੁੱਤ, ਉਹ ਪ੍ਰੇਮ ਰੱਖਦਾ ਜੀ ਆਪਣਾ।
ਠੀਕ ਹੈ, ਠੀਕ ਹੈ। ਪਿੰਡ 'ਚ ਫਿਰ ਕਿਵੇਂ ਕਲਾਕਾਰਾਂ ਵਾਲੀ ਟੌਰ ਨਾਲ ਆਉਂਦਾ ਹੁੰਦਾ ਕਿ ਆਮ ਹੀ?
ਹਾਂਜੀ। ਹਾਂ ਹਾਂ, ਪੂਰਾ ਪੂਰਾ ਵਧੀਆ ਰਹਿੰਦਾ ਪਿੰਡ 'ਚ।
ਠੀਕ ਹੈ।
ਹੂੰ।
ਬਾਪੂ ਜੀ, ਤੁਸੀਂ ਜਾਣਦੇ ਹੋ ਫਤਿਹ ਨੂੰ?
ਜਾਣਦੇ ਆ ਜੀ, ਜਾਣਦੇ ਆ।
ਅੱਛਾ, ਕੀ ਲੱਗਦਾ ਤੁਹਾਡਾ?
ਸਾਡਾ ਉਹਦਾ ਪਿਓ ਸਾਡਾ ਭਾਣਜਾ ਲੱਗਦਾ ਹੈਗਾ।
ਅੱਛਾ, ਪਿਓ ਭਾਣਜਾ ਲੱਗਦਾ, ਮਤਲਬ ਇਹ ਨਾਨਕ ਢੇਰੀ ਤੇ ਰਹਿੰਦੇ ਸੀ?
ਹਾਂ ਜੀ, ਹਾਂ ਜੀ।
ਠੀਕ ਹੈ, ਠੀਕ ਹੈ। ਕਿਵੇਂ ਆ ਪਰਿਵਾਰ, ਕਿਹੋ ਜਿਹਾ ਹੈਗਾ?
ਪੂਰਾ ਸੈੱਟ ਆ ਜੀ।
ਜਮਾ ਸੈੱਟ ਆ?
ਪੂਰਾ।
ਊਂ ਸੁਭਾਅ ਦੇ ਕਿਵੇਂ ਆ?
ਸੁਭਾਅ ਦੇ ਪੂਰੇ ਨਰਮ ਆ।
ਨਰਮ ਆ ਬੰਦੇ।
ਹਾਂ, ਮਾਮਾ ਜੀ ਮਾਮਾ ਜੀ ਕਰਦੇ ਆ ਜੀ।
ਠੀਕ ਆ। ਫਤਿਹ ਜਦੋਂ ਕਿਤੇ ਆਉਂਦਾ ਹੁਣ ਮੁਹਾਲੀ ਤੋਂ ਗੇੜਾ ਗੂੜਾ ਮਾਰਦਾ, ਮਿਲ ਕੇ ਜਾਂਦਾ?
ਮਿਲਦਾ ਜੀ, ਸਾਰੇ ਇੱਥੇ ਜਾਂਦਾ ਵਿਹੜੇ 'ਚ ਮਿਲ ਕੇ ਆਉ- ਸਾਰੇ ਮਿਲ ਕੇ।
ਸਾਰੇ ਜਾ ਕੇ ਆਉਂਦਾ। ਠੀਕ ਆ। ਨਾਲ ਫਿਰ ਉਹ ਕਲਾਕਾਰ ਹੀ ਟੌਰ ਜੀ ਦਿਖਾਉਂਦਾ ਕਿ ਆਮ ਹੀ ਹੁੰਦਾ?
ਨਾ ਨਾ, ਬਾਹਲੀ ਨਹੀਂ ਉਹ ਕਰਦਾ, ਐ ਨਹੀਂ ਕਰਦਾ।
ਆਮ ਹੀ ਨਹੀਂ ਕਰਦਾ, ਜਮਾ ਸਿੰਪਲ ਹੁੰਦਾ।
ਨਾ ਨਾ। ਹਾਂ ਜੀ, ਬਸ।
ਠੀਕ ਆ। ਅੱਛਾ, ਫਤਿਹ ਆਪਣੀ ਵੀਡੀਓ ਵੇਖਦਾ ਹੋਵੇ, ਕੀ ਕਹੋਗੇ ਉਹਨੂੰ?
ਹੈ ਜੀ।
ਵੀਡੀਓ ਵੇਖੀ ਜਾਂਦਾ ਫਤਿਹ ਆਪਣੀ, ਤੁਸੀਂ ਉਹਨੂੰ ਕੁਝ ਕਹਿਣਾ ਚਾਹੋਗੇ?
ਕੋਈ ਨਾ ਜੀ, ਦੇਖੀਓ ਵਧੀਆ। ਨਾ, ਅਸੀਂ ਤਾਂ ਕੀ ਕਹਿਣਾ ਚਾਹੁੰਦੇ ਆ, ਅਨਪੜ੍ਹ ਬੰਦੇ ਆ। ਨਹੀਂ, ਗੱਲ ਠੀਕ ਆ।
ਚਲੋ, ਇਹ ਆ ਇਹ ਪਿੰਡਾਂ ਦੀ ਜਿਹੜੀ ਰੌਸ ਆ ਨਾ, ਇਹ ਭੋਲੇ ਭਾਲੇ ਬੰਦੇ, ਅਸਲੀ ਰੱਬ ਵਸਦਾ ਇਹਨਾਂ 'ਚ।
ਹਾਂ ਜੀ। ਨਾ।
ਇਹਨਾਂ ਦੇ ਜੋ ਦਿਲ 'ਚ ਆ ਉਹੀ ਉਹਨਾਂ ਨੇ ਕਹਿ ਦੇਣਾ ਨਾ।
ਹਾਂ, ਸਾਡੇ ਆਏ ਆ ਨਾ।
ਤੁਹਾਡਾ ਨਾਂ ਕੀ ਆ?
ਜਲੌਰ ਸਿੰਘ।
ਜਲੌਰ ਸਿੰਘ। ਲੈ ਹੁਣ ਫਤਿਹ ਨੂੰ ਕਹਿ ਤਾਂ ਮੈਂ ਕਹਿ ਦਿੰਦਾ ਤੁਹਾਡੇ ਨੂੰ ਕੋਈ, ਫਤਿਹ ਬਾਈ ਜਦੋਂ ਆਇਆ ਇਹ ਬਾਪੂ ਨੂੰ ਮਿਲ ਕੇ ਜ਼ਰੂਰ ਜਾਣਾ।
ਨਾ, ਮਿਲ ਕੇ ਆਉਂਦਾ ਜੀ ਸਾਨੂੰ।
ਮਿਲ ਕੇ ਜਾਣਾ।
ਹਾਂ ਜੀ।
ਬਸ ਠੀਕ ਆ, ਠੀਕ ਆ। ਉਹ ਕੀ ਹਾਲ ਨੇ?
ਹਾਂ, ਠੀਕ ਹੈ ਜੀ, ਵਧੀਆ।
ਆਹੀ ਪਿੰਡ ਆ?
ਹਾਂਜੀ, ਇਹੀ ਬੰਦਾ।
ਤੇ ਆ ਫਤਿਹ ਨੂੰ ਜਾਣਦੇ ਹੋ?
ਹਾਂਜੀ ਹਾਂਜੀ, ਚੰਗੀ ਤਰ੍ਹਾਂ ਜੀ।
ਚੰਗੀ ਤਰ੍ਹਾਂ ਜਾਣਦੇ ਆ।
ਹਾਂਜੀ ਹਾਂਜੀ।
ਅੱਛਾ, ਮਿਲਦਾ ਮੁਲਦਾ ਹੁੰਦਾ ਜਾਂਦਾ?
ਹਾਂ ਹਾਂ, ਮਿਲਣਾ।
ਠੀਕ ਹੈ। ਸੁਭਾਅ ਦਾ ਕਿਵੇਂ ਆ ਬੰਦਾ?
ਹਾਂ, ਸੁਭਾਅ ਦਾ ਵਧੀਆ ਜੀ।
ਮੈਂ ਤਾਂ ਸੁਣਿਆ ਲੜਾਕਾ ਬਹੁਤ ਆ ਯਾਰ।
ਨਹੀਂ ਨਹੀਂ, ਵਧੀਆ ਜੀ, ਵਧੀਆ।
ਹੈ ਨਹੀਂ?
ਅਸੀਂ ਸਾਡੇ ਨਾਲ ਤਾਂ ਖੇਡਦਾ ਰਿਹਾ ਜੀ।
ਖੇਡਦਾ ਰਿਹਾ?
ਹਾਂ।
ਤੁਹਾਡੀ ਉਮਰ ਜੀ ਦਾ ਹੀ ਆ?
ਹਾਂ, ਸਾਡੀ ਉਮਰ ਦਾ।
ਠੀਕ ਆ, ਠੀਕ ਆ।
ਸਾਡੇ
ਗੁੱਲੀ ਡੰਡਾ ਇਕੱਠੇ ਖੇਡਿਆ ਕਿ ਫੜਨ ਵਾਲੀ ਚ ਹੀ?
ਮੱਝਾਂ ਮੁੱਝਾਂ ਚਾਰਦੇ ਹੁੰਦੇ ਸੀਗੇ ਜੀ।
ਉਦੋਂ ਮਤਲਬ ਮਾਹੌਲ ਜਾ ਹੋ ਜਾਂਦੇ ਆ।
ਹਾਂ ਹਾਂ, ਬਹੁਤ ਯਾਦ ਸੀ ਉਵੇਂ ਸੀ ਜੀ।
ਠੀਕ ਆ। ਤੁਸੀਂ ਗਾਣੇ ਗੁਣੇ ਸੁਣਦੇ ਆ ਤੇ ਕਿਹੜਾ ਗਾਣਾ ਵਧੀਆ ਲੱਗਦਾ?
ਹਾਂ ਜੀ, ਗਾਣਾ ਸੁਣਦੇ ਹੁੰਦੇ। ਹਾਂ, ਤੇਰੇ ਹਾਂ ਦੀ ਖੁਸ਼ੀ ਚ ਕਿੱਟੀ ਪਾਰਟੀ।
ਹਾਲੇ ਤੱਕ ਚੱਲੀ ਜਾਂਦੀ ਆ, ਕਿਆ ਬਾਤ ਹੈ।
ਚੱਲੀ। ਠੀਕ ਹੈ ਜੀ, ਠੀਕ।
ਓਕੇ ਓਕੇ ਬਾਈ, ਕੋਈ ਗੱਲ ਨਹੀਂ।